ਮੇਰਾ ਨਾਮ ਜਿਰੇਸ਼ ਕੁਮਾਰ ਹੈ son of ਨੌਕਦਾਸ ਵਾਸੀ ਕੋਟ ਮੀਆਂ ਸਾਹਿਬ ਸਾਡਾ ਸਰ ਇੱਕ ਜ਼ਮੀਨੀ ਬਾਤ ਚੱਲ ਰਿਹਾ 2020 ਦਾ ਸਰ ਉਹਦੇ ਚੱਕਰ ਦੇ ਵਿੱਚ ਇੰਦਰਜੀਤ ਕੌਰ ਮੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਇਹਨਾਂ ਨੇ ਸਰ ਬਾਹਰੋਂ ਬੰਦੇ ਬੁਲਾ ਕੇ ਸਾਡੇ ਸਰ ਘਰੇ ਹਮਲਾ ਕੀਤਾ ਜਿਹਦੇ ਵਿੱਚ ਸਾਡੇ ਘਰ ਦਾ ਪਣ ਤੋੜ ਕੀਤੀ ਆ ਨੁਕਸਾਨ ਕਾਫੀ ਕੀਤਾ ਇਹਨਾਂ ਨੇ ਮੁੜ ਕੇ ਸਰ ਉਸ ਤੋਂ ਬਾਅਦ ਸਾਡੇ ਜਦੋਂ ਸਾਰੇ ਇਹਨਾਂ ਨੇ ਕਾਫੀ ਰੋੜੇ ਚਲਾਏ ਸਾਡੇ ਘਰ ਦੇ ਵਿੱਚ ਜਿਹਦੇ ਵਿੱਚ ਸਾਨੂੰ ਸੱਟਾਂ ਵੀ ਲੱਗੀਆਂ ਮੈਂ ਸਾਡੇ ਮੈਂ ਤੇ ਮੇਰੇ ਚਾਚਾ ਜੀ ਅਸੀਂ ਦੋਵੇਂ ਜਣੇ ਸਰ ਐਡਮਿਟ ਰਹੇ ਹਾਂ ਦੋ ਦਿਨ ਹਸਪੀਟਲ ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਦੂਜੀ ਪਾਰਟੀ ਆ ਜਿਹੜੇ ਉਹਨਾਂ ਨੇ ਸਰਪੁਲਿਸ ਨੂੰ ਵੀ ਸਾਰਾ ਜਦੋਂ ਮੌਕੇ ਤੇ ਆਈਏ ਸਾਨੂੰ ਵੀ ਮੰਗਾ ਰਿਆ ਵੱਖਰਾ ਸਨ ਉਹਦੇ ਬਾਅਦ ਅਸੀਂ ਇਹਨਾਂ ਬੰਦਿਆਂ ਦੇ ਸਾਰਾ ਨਿਸ਼ਾਤਿਆਂ ਦੇ ਮੋਟਰਸਾਈਕਲ ਭੈਂਡ ਓਵਰ ਕਰਾਏ ਆ ਸਰ ਮੁਲਾਜ਼ਮਾਂ ਨੂੰ ਵੀ ਉਹਨਾਂ ਨੇ ਮੁੜ ਕੇ ਮੌਕੇ ਸਾਰੇ ਹੈਂਡ ਓਵਰ ਕਰਕੇ ਅਸੀਂ ਉਹਨਾਂ ਨੂੰ ਫਰਾ ਕੇ ਮੁੜ ਕੇ ਸਾਰ ਅਸੀਂ ਐਡਮਿਟ ਹੋਈ ਮੋਟਰਸਾਈਕਲ ਸਾਲ 15 ਸੀ 15 ਮੋਟਰਸਾਈਕਲ ਸਾਰੇ ਜਿਹੜੇ ਅਸੀਂ ਹੈਂਡ ਓਵਰ ਖੋਦ ਕੀਤੇ ਸਰਪੁਲਿਸ ਨੂੰ ਕਿਉਂਕਿ ਜਦੋਂ ਸਾਰ ਇਹਨਾਂ ਨੇ ਸਾਡੇ ਬਾਰ ਹਮਲਾ ਕੀਤਾ ਸਰ ਉਦੋਂ ਸਾਰ ਅਗਰ ਸਰ ਪੁਲਿਸ ਟਾਈਮ ਸੇ ਨਾ ਨਾ ਆਂਦੀ ਤੇ ਸਾਡਾ ਸਾਰ ਬਚਾਣ ਹੀ ਹੋਣਾ ਸਾਨੂੰ ਦਾ ਬਹੁਤ ਬਹੁਤ ਧੰਨਵਾ ਬਸ ਸਰ ਇਹਨਾਂ ਬੰਦਿਆਂ ਨੇ ਸਾਨੂੰ ਅੱਗੇ ਵੀ ਧਮਕੀਆਂ ਦਿੱਤੀਆਂ ਇਹਨਾਂ ਨੇ ਸਾਡੇ ਪਹਿਲਾਂ ਸੀਸੀਟੀਵੀ ਕੈਮਰਾ ਭੰਨੇ ਆ ਜੇ ਉਹਦੇ ਬਾਅਦ ਸਾਰ ਸਾਡੇ ਘਰ ਦੇ ਸ਼ੀਸ਼ੇ ਦਰਵਾਜੇ ਬਾਰੀਆਂ ਸਭ ਕੁਝ ਸਰ ਭੰਨੇ ਆ ਰੋੜੇ ਮਾਰ ਕੇ ਸਰ ਜਿੰਨਾ ਨੁਕਸਾਨ ਉਹਨਾਂ ਕੋਲ ਹੋਇਆ ਉਹਨਾਂ ਸਰ ਪੂਰਾ ਕੀਤਾ ਸਾਡਾ ਸਰ ਸਾਡੇ ਸੱਟਾਂ ਚ ਕਾਫੀ ਲੱਗੀਆਂ ਪਰ ਸਾਡੇ ਦੋਵਾਂ ਦੀਆਂ ਜ਼ਿਆਦਾ ਲੱਗੀਆਂ ਸਰ ਮੇਰੇ ਤੇ ਮੇਰੇ ਚਾਚਾ ਜੀ ਹਾਂ ਤੁਸੀਂ ਕੀ ਕਹਿੰਦੇ ਹੋ ਉਹਨਾਂ ਸਾਰੇ ਸਰਕਾਰ ਦੇ ਇਹ ਚਾਹੁੰਦੇ ਆ ਵੀ ਸਰ ਹੱਲੇ ਵੀ ਸਾਨੂੰ ਪਤਾ ਲა ਸਰ ਧਮਕੀਆਂ ਦੇ ਰਿਹਾ ਹੱਲੇ ਵੀ ਜਾਨ ਦੇ ਖਤਰਾ ਸਰ ਸਾਨੂੰ ਹਜੇ ਵੀ ਹਜੇ ਵੀ ਖਤਰਾ ਤੇ ਅਸੀਂ ਸਰ ਕਹਿੰਦੇ ਸਰਕਾਰ ਤੇ ਉਹ ਮੰਗ ਆ ਵੀ ਸਾਨੂੰ ਇੱਕ ਇਨਸਾਫ ਸਰ ਜਿਹੜਾ ਇਹ ਮੁਖਵਿੰਦਰ ਸਿੰਘ ਹੈ ਇਹਦਾ ਸਰ ਗੈਂਗਸਟਰਾਂ ਨਾਲ ਵੀ ਕਾਫੀ ਲਿੰਕ ਹੈ ਥੋੜੇ ਦਿਨ ਪਹਿਲਾਂ ਇਹਨਾਂ ਸਾਰਾ ਕੈਮਰਾ ਵੀ ਲਵਾਉਣ ਦੀ ਕੋਸ਼ਿਸ਼ ਕੀਤੀ ਵੀ ਆਪਣੇ ਕੈਮਰੇ ਨੂੰ ਅੰਦਰ ਵਾਰ ਕਰੋ ਕਿਉਂਕਿ ਸਾਡੇ ਬੰਦੇ ਬਾਹਰੋਂ ਆਉਂਦੇ ਆ ਪਰ ਜਦ ਤਰਹੀ ਫਿਰ ਵੀ ਅਸੀਂ ਸਾਰਾ ਕੰਪਲੀਟ ਵੀ ਕੀਤੀ ਉਹ ਦਿਨ ਵੀ ਕਾਫੀ ਜਾਣੇ ਉਹ ਦਿਨ ਸਰ ਕਾਫੀ ਜਾਣੇ ਸਾਰੇ ਆਡੇ ਘਰ ਆਏ ਕਿਉਂਕਿ ਅਸੀਂ ਸਾਰੇ ਘਰ ਕੋਈ ਨਹੀਂ ਸੀ ਲੇਡੀਜ਼ ਘਰ ਸੀ ਉਦੋਂ ਵੀ ਸਾਰੇ ਇਹਨਾਂ ਨੇ ਆ ਕੇ ਆ ਕੰਮ ਕੀਤਾ ਸਾਰਾ ਉਹਦੇ ਬਾਅਦ ਸਰ ਲਾਸਟ ਇਹਨਾਂ ਨੇ ਆ ਕੰਮ ਕਰਤਾ ਜਿਹੜਾ ਘਰੇ ਆ ਕੇ ਸਾਡਾ ਨੁਕਸਾਨ ਕਰਿਆ ਸਾਰੇ ਤੇ ਸਰ ਇੱਕ ਪਰਚਾ ਚੱਲ ਰਿਹਾ ਵਾ ਤੇ ਉਹ ਵੀ ਸਾਰਾ ਉਹਦਾ ਜਮਾਨਤਾਚਾਰੀ ਵੀ ਕੈਂਸਲ ਹੋਈ ਦੀਆਂ ਉਹਦੇ ਚ ਬਟ ਉਹ ਚਾਹਲੇ ਵੀ ਕੋਈ ਕੀ ਕਹਿੰਦੇ ਕਿਹੜੀ ਤਰ੍ਹਾਂ ਲੱਗੇ ਅਸੀਂ ਸਰ ਕਰਨੇ ਵੀ ਜਿਹੜਾ ਸਰ ਸਾਡੇ ਘਰ ਨੁਕਸਾਨ ਕੀਤਾ ਇੱਕ ਸਰ 352 ਲੱਗੇ ਸਰ ਇਹਨਾਂ ਤੇ ਦੂਜਾ ਸਰ ਜੋ ਹੋਰ ਜੜੀ ਬਣਦੀ ਸਾਡੇ ਜਿਹੜਾ ਜੋ ਨੁਕਸਾਨ ਕੀਤਾ ਜੋ ਵੀ ਕੀਤਾ ਜੋ ਕਾਨੂੰਨੀ ਕਾਰਵਾਈ ਬਣਦੀ ਸਰ ਸਰਕਾਰ ਨੂੰ ਮੰਗੇ ਹੋਈ ਆ ਤੇ ਸਾਡਾ ਇਨਸਾਫ ਹੋਇਆ ਜਾ ਸਾਨੂੰ ਸਰ ਮੇਰਾ ਨਾਮ ਰਮਿਤ ਆਇਆ ਤੇ ਸਾਡੇ ਘਰ ਤੇ ਵਿਖੋ ਪਹਿਲਾਂ ਵੀ ਸਾਡੇ ਵੀ ਮਤਲਬ ਪੀ ਲੜਾਈ ਪੜਾਈ ਪਹਿਲਾਂ ਵੀ ਹੋਈ ਸੀ ਹੈ ਤੇ ਹੁਣ ਇਹਨਾਂ ਨੇ ਪਿੰਡ ਮਤਲਬ ਇਹ ਆ ਸਾਹਮਣੇਕਾਰ ਵਾਲਿਆਂ ਨੇ ਵੀ ਬੰਦੇ ਪੁਆਏ ਨੇ ਗੈਂਗਸਟਰ ਜਿਹੜੇ ਬੰਦੇ ਸੀ ਉਹਨਾਂ ਨੇ ਪਹਿਲਾਂ ਵੀ ਸਾਡੇ ਘਰ ਵਿੱਚ ਆਏ ਸੀ ਵੀ ਕੈਮਰਾ ਲਵਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਕਿਹਾ ਸੀ ਵੀ ਸਾਡੇ ਘਰ ਵਿੱਚ ਮਤਲਬ ਇਹ ਬੰਦੇ ਆਉਂਦੇ ਨੇ ਆਪਣਾ ਕੈਮਰਾ ਪਰੇ ਕਰ ਲਓ ਜਾਂ ਲਵਾ ਲਓ ਹਾਂ ਸਾਨੂੰ ਕੋਸ਼ਿਸ਼ ਵੀ ਕਰੋ ਉਹ ਵੀ ਸਾਡੀ ਕੋਈ ਵੀਡੀਓ ਪਈਆਂ ਨਹੀਂ ਹੈ ਤੇ ਇਹਨਾਂ ਨੇ ਫਿਰ 2-4 ਦਿਨ ਬਾਅਦ ਫਿਰ ਇਹਨਾਂ ਨੇ ਸਾਡੇ ਘਰ ਦੇ ਵਿੱਚ ਬੰਦੇ ਬੁਲਾ ਕੇ ਤੇ ਹਮਲਾ ਕੀਤਾ ਆ ਸਾਨੂੰ ਆਪਣੇ ਜਾਨ ਮਾਲ ਦਾ ਵੀ ਖਤਰਾ ਹੈਗਾ ਆ ਸਾਡੇ ਘਰ ਵੀ ਤਨ ਪਤੋੜ ਭੰਨ ਕੀਤੀ ਆ ਤੇ ਸਾਡੇ ਬੰਦਿਆਂ ਦੀ ਵੀ ਸੱਟਾਂ ਲਾਈਆਂ ਨੇ ਤੇ ਹੁਣ ਸਾਨੂੰ ਬਸ ਇਹੀ ਸਾਡੇ ਅੱਗੇ ਦਰਖਾਸਤ ਹੈ ਕਿ ਇਹਦੇ ਉੱਤੇ ਜੋ ਵੀ ਕਾਰਵਾਈ ਬਣਦੀ ਹੈ ਨਾ ਸਖਤ ਤੋਂ ਸਖਤ ਕਾਰਵਾਈ ਬਣੇ ਕਿਉਂਕਿ ਸਾਨੂੰ ਅੱਗੇ ਵੀ ਸਾਨੂੰ ਡਰ ਖਤਰਾ ਹੈਗਾ ਆ ਉਹ ਵੀ ਸਮੈਗ ਵੀ ਵੇਚ ਦਿਆ ਸਾਰਾ ਕੁਝ ਵੇਚ ਦੇਣ ਤੇ ਮੈਂਬਰ ਸਰਪੰਚ ਸਾਡੇ ਘਰ ਵਿੱਚ ਕੋਈ ਨਹੀਂ ਜੀ ਆਇਆ ਜਿਹੜੇ ਸਾਡੇ ਘਰ 'ਚ ਕੋਈ ਨਹੀਂ ਆਇਆ ਫਿਰ ਕਿਦਾਂ ਗਏ ਘਰੋਂ ਭਾਜੀ ਉਹਸਾਈ ਸੀ ਜੇ ਪੁਲਸ ਵਾਲੇ ਨਾ ਆਂਦੇ ਤੇ ਫਿਰ ਕੋਵਾ ਭਾਏ ਸਾਡਾ ਜਿਆਦਾ ਸਾਨੂੰ ਭਾਏ ਮਾਰ ਮਾਰਕੁੱਟ ਜਾਂਦੇ ਜਾਂ ਮਾਰ ਹੀ ਜਾਂਦੇ ਭਾਏ ਇੱਕ ਜਣੇ ਨੂੰ ਮੋਰਸਾ ਦਾ ਸਾਰੇ ਆਪਣੇ ਛੱਡ ਗਏ ਸੀ ਤੇ ਫਿਰ ਪੁਲਿਸ ਵਾਲਿਆਂ ਨੇ ਬਰਾਮਦ ਕੀਤੇ ਟਰੈਲੀ ਚ ਪਾ ਕੇ ਫਿਰ ਥਾਣੇ ਛੱਡ ਕੇ ਆਏ ਆਂ ਅਸੀਂ ਮੇਰਾ ਨਾਮ ਜੋਤੀ ਆ ਮੈਂ ਪਿੰਡ ਕੋਟ ਮੀਆਂ ਸਾਹਿਬ ਦੇ ਰਹਿਣ ਵਾਲੀ ਆ ਸਾਡੇ ਘਰ ਇਹਨਾਂ ਨੇ ਅਣਪਛਾਤੇ ਬੰਦੇ ਪੁਆਏ ਨੇ ਸਾਡੇ ਸਾਹਮਣੇ ਘਰ ਰਹਿੰਦੇ ਨੇ ਅਣਪਛਾਤੇ ਬੰਦੇ ਆਏ ਨੇ ਸਾਡੇ ਘਰ ਬਹੁਤ ਜ਼ਿਆਦਾ ਇਟ ਰੋੜਾ ਬਹੁਤ ਚੱਲਿਆ ਹੈ ਸ਼ੀਸ਼ੇ ਵਗੈਰਾ ਸਭ ਤੋੜਦੇ ਸਾਡੇ ਨਿੱਕੇ ਨਿੱਕੇ ਬੱਚੇ ਨੇ ਉਹਨਾਂ ਨੂੰ ਜਾਨ ਮਾਨ ਦਾ ਖਤਰਾ ਹੈ ਅਈ ਉਹਨਾਂ ਨੂੰ ਉਦੋਂ ਦਾ ਸਕੂਲ ਤੱਕ ਨਹੀਂ ਭੇਜਿਆ ਕਿਉਂਕਿ ਸਾਨੂੰ ਕੋਈ ਪਤਾ ਨਹੀਂ ਕਿੱਥੋਂ ਇਹਨਾਂ ਨੇ ਬੱਚੇ ਸਾਡੇ ਫੜ ਲੈਣੇ ਆ ਜਾਂ ਕੁਝ ਵੀ ਕਰ ਲੈਣਾ ਅਸੀਂ ਇਸ ਕਰ ਤੇ ਸਾਨੂੰ ਇਹੀ ਸਾਡੀ ਅਪੀਲ ਹੈ ਕਿ ਸਾਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ ਕੋਈ ਮੈਂਬਰ ਸਰਪੰਚ ਨਹੀਂ ਆਇਆ ਕੋਈ ਸਾਡੇ ਘਰ ਨਹੀਂ ਆਇਆ ਸਿਰਫ ਉਹ ਦਿਨ ਜਿੱਦਾਂ ਪੁਲਿਸ ਆਈ ਹੈ ਉਹਨਾਂ ਨੇ ਸਾਡੇ ਆਣ ਕੇ ਸਾਡੀ ਹੈਲਪ ਕੀਤੀ ਹੈ ਤੇ ਫੇਰੇ ਉਹ ਭੱਜੇ ਆ ਉਹ ਭੱਜ ਗਏ ਆਪਣੇ ਮੋਟਰਸਾਈਕਲ ਵਗੈਰਾ ਸਭ ਕੁਝ ਇੱਥੇ ਛੱਡ ਗਏ ਨੇ ਤੇ ਫੇਰ ਅਸੀਂ ਸਾਰਿਆਂ ਨੇ ਉਹਨਾਂ ਦੇ ਮੋਟਰਸਾਈਕਲ ਲਦਾਏ ਉੱਪਰ ਟਰਾਲੀ 'ਚ ਲਦਾ ਆ ਕੇ ਤੇ ਪੁਲਿਸ ਥਾਣੇ ਛੱਡ ਕੇ ਆਏ ਆ ਪਰ ਪੁਲਿਸ ਨੇ ਉਸ ਦਿਨ ਦੀ ਕੋਈ ਕਾਰਵਾਈ ਤੀ ਨਹੀਂ ਬੱਚੋ ਕੀਤੀ ਬਾਅਦ ਵਿੱਚ ਕੋਈ ਨਹੀਂ ਆਇਆ ਸਾਡੇ ਕੋਲ ਹੁਣ ਖਤਰੇ 'ਚ ਰਹੇ ਹਾਂ ਹਾਂਜੀ ਹੁਣ ਵੀ ਡਰ 'ਚ ਰਹੇ ਹਾਂ ਅਸੀਂ ਸਾਰੀ ਰਾਤ ਸ ਸਾਰੀ ਰਾਤ ਇਹੀ ਹੁੰਦਾ ਹੈ ਕਿ ਕੋਈ ਨਾ ਕੋਈ ਆ ਕੇ ਸਾਡੇ ਘਰ ਹਮਲਾ ਨਾ ਕਰਦੇ ਕਿੰਨੇ ਬੰਦੇ ਆਏ 50 60 ਬੰਦੇ ਆਏ ਸੀ ਇਤੋਂ ਵੀ ਵੱਧ ਹੀ ਹੋਣਗੇ ਘੱਟ ਨਹੀਂ ਹੋਣਗੇ ਹੁਣ ਕੀ ਮੰਗ ਕਰਦੇ ਸਰ ਮੰਗ ਇਹੀ ਕਰਦੇ ਆ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਅਚਾ ਸਰਕਾਰ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਵੀ ਫੜਿਆ ਜਾਵੇ ਜੇ ਭੱਜੇ ਦੇ ਨੇ ਆਪਣੇ ਘਰੋਂ ਭੱਜ ਕੇ ਗਏ ਦੇ ਨੇ ਇਹਨਾਂ ਦੇ ਘਰ ਕੋਈ ਨਹੀਂ ਹੁਣ ਹੈਗਾ ਤੇ ਪਰ ਸਾਨੂੰ ਡਰ ਹਜੇ ਵੀ ਬਹੁਤ ਜ਼ਿਆਦਾ ਇਹਨਾਂ ਤੋਂ ਧਮਕੀਆਂ ਹਜੇ ਵੀ ਦੇ ਰਹੇ ਨੇ ਫੋਨ ਤੇ 32425 ਸਮਾ ਗਰੀਬ 9 ਵਜੇ ਤਾਨਾ ਕਲਾ ਨੌਰ ਦੇ ਪਿੰਡ ਕੋਟਵੰਗਿਆ ਸਾਹਿਬ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਜਿਸ ਦੇ ਸਬੰਧ ਵਿੱਚ ਚੌਕੀ ਇੰਚਾਰਜ ਵੱਲੋਂ ਮੋਕੇ ਤੇ ਜਾ ਕੇ ਮੌਜਾ ਕੀਤਾ ਗਿਆ ਤੇ ਟਰਮ ਰਜੇਸ਼ ਕੁਮਾਰ ਦੇ ਬਿਆਨਾਂ ਤੇ ਐਫਆਰ ਨੰਬਰ 46 ਅੰਡਰ ਸੈਕਸ਼ਨ 115 ਸਬਸੈਕਸ਼ਨ 2 324 ਸਬਸੈਕਸ਼ਨ 4 355 ਸਬਸੈਕਸ਼ਨ 3 191 ਸਬਸੈਕਸ਼ਨ 2 190 ਪੀਐਨਐਸ ਦੇ ਤਹਿਤ ਰਜਿਸਟਰ ਕੀਤਾ ਗਿਆ ਤੇ ਅੱਗੇ ਦੀ ਤਫ਼ਤੀਸ਼ ਜਾਰੀ ਹੈ